ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Mr and Mrs Panesar vlog ਦੇ ਵਿੱਚ। ਅੱਜ ਸਵੇਰੇ ਸਵੇਰੇ ਉੱਠਦੇ ਸਾਰ ਮੰਮੀ ਨੇ ਪੇਸ਼ ਕੀਤੇ ਆਲੂ ਵਾਲੇ ਪਰੌਂਠੇ, ਪੰਜਾਬੀਆਂ ਦੀ ਫੇਵਰੇਟ। ਵਾਹ, ਮਜ਼ਾ। ਆਲੂ ਵਾਲੇ ਪਰੌਂਠੇ ਖਾ ਕੇ ਬਾਹਰ ਆ ਕੇ ਵੇਖਿਆ ਤੇ ਮੌਸਮ ਬੜਾ ਹੀ ਔਸਮ ਹੋਇਆ ਪਿਆ ਸੀ। ਸਿਰਾ ਕਰਾਈ ਹੋਈ ਸੀ ਮੌਸਮ ਵੱਲੋਂ ਵੀ। ਮੌਸਮ ਦੇ ਨਜ਼ਾਰੇ ਲਏ ਮੈਂ ਵਾਧੂ। ਤੇ ਮੈਂ ਤਾਂ ਬਹਿ ਗਈ, ਚੇਂਜ ਕਰਕੇ ਆਈ ਫਟਾਫਟ ਨਹਾ ਨੂਹ ਕੇ। ਮੈਂ ਕਿਹਾ ਮੈਂ ਤੇ ਬਸ ਨਜ਼ਾਰੇ ਲੈਣੇ ਆ ਮੌਸਮ ਦੇ। ਮੈਂ ਤੇ ਚਾਰਲੀ ਨੇ ਤਾਂ ਬਹਿ ਕੇ ਨਜ਼ਾਰੇ ਲਏ। ਫਿਰ ਮੀਂਹ ਆ ਗਿਆ ਤੇ ਮੈਂ ਮੀਂਹ ਦੇ ਵਿੱਚ ਨਹਾਤੀ ਮੈਂ, ਮਜ਼ਾ ਆ ਗਿਆ। ਮਾੜਾ ਜਿਹਾ ਨਹਾ ਕੇ ਮੈਂ ਤਾਂ ਫਟਾਫਟ ਅੰਦਰ ਆ ਗਈ। ਮੈਂ ਕਿਹਾ ਨਹਾ ਕੇ ਅੰਦਰ ਨੂੰ ਚੱਲੀਏ, ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਮੰਮੀ ਨੇ ਇਹੀ ਗਿੱਲੀ ਚੱਪਲ ਜਿਹੜੀ ਕਾਲੀ ਪਾਈ ਫਿਰਦੀ ਆ, ਇਹਦੇ ਨਾਲ ਹੀ ਰਗੜਨਾ। ਅੰਦਰ ਆਈ ਤੇ ਚਾਰਲੀ ਚਮਲਾਇਆ ਹੋਇਆ ਸੀ, ਇਹਦੇ ਨਾਲ ਖੇਡੀ ਮੈਂ। ਇਹ ਵੀ ਮਜ਼ੇ ਲੈਂਦਾ ਪਿਆ ਸੀ ਮੌਸਮ ਦੇ, ਗਿੱਲਾ ਗਿੱਲਾ ਹੋਇਆ ਪਿਆ ਸੀ ਸਾਰਾ ਵਿਹੜਾ। ਤੇ ਆਪਾਂ ਹੀ ਕੁਰਸੀ ਡਾਹ ਕੇ ਬਾਹਰ ਨੂੰ ਤੇ ਬਹਿ ਗਏ ਉੱਥੇ ਹੀ। ਨਾਲ ਫਿਰ ਤੁਹਾਨੂੰ ਪਤਾ ਹੀ ਹੈ, ਮੈਂ ਬੈਠਾਂ ਤੇ ਪਿਕਸ ਤੇ ਕਲਿੱਕਸ ਨਾ ਕਰਾਂ, ਉਫ ਉਫ। ਨੂਰ ਤੇ ਫਿਰ ਡੁੱਲ ਡੁੱਲ ਬਹਿੰਦਾ ਹੀ ਹੈ ਨਾ। ਤੇ ਆਪਾਂ ਪਿਕਸ ਲਈਆਂ, ਕਲਿੱਕ ਕੀਤੀਆਂ। ਤੇ ਫਿਰ ਮੈਂ ਤੇ ਚੀਨੂ ਨੇ ਜਾਣਾ ਸੀ ਮਾਰਕੀਟ। ਜਦੋਂ ਬਾਰਿਸ਼ ਬੰਦ ਹੋ ਗਈ, ਫਿਰ ਅਸੀਂ ਦੋਨੇ ਮਾਰਕੀਟ ਚਲ ਗਈਆਂ। ਤੇ ਮਾਰਕੀਟ 'ਚ ਅਸੀਂ ਖਾਣ ਪੀਣ ਗਏ ਸੀ ਵੈਸੇ ਤੇ। ਤੇ ਅਸੀਂ ਆ ਗਏ ਸੀਗੇ। ਜਦੋਂ ਉੱਥੋਂ ਆਏ ਘਰ ਤੇ ਆ ਕੇ ਮੈਂ ਸਬਜ਼ੀ ਬਣਾਈ, ਬੇਸਨ ਦੇ ਗੱਟੇ ਦੀ ਸਬਜ਼ੀ। ਉਹ ਜਿਹੜੀ ਹੈਗੀ ਆ ਰਾਜਸਥਾਨ ਦੀ ਫੇਮਸ ਡਿਸ਼ ਆ, ਰਾਜਸਥਾਨ ਦੀ ਬੇਸਨ ਦੀ ਗੱਟੇ ਦੀ ਸਬਜ਼ੀ। ਨਾਲ ਹੀ ਮੰਮੀ ਤੜਕਾ ਕੁੱਟੀ ਜਾਂਦੇ ਸੀ ਤੇ ਇੱਧਰ ਮੈਂ ਸਬਜ਼ੀ ਦੀ ਤਿਆਰੀ ਕਰਨ ਲੱਗ ਗਈ। ਉਬਲਣੇ ਰੱਖਤੇ ਗੱਟੇ ਤੇ ਫਿਰ ਨਾਲ ਨਾਲ ਮੈਂ ਕਿਹਾ ਭਾਂਡੇ ਪਏ ਆ ਦੋ ਚਾਰ, ਉਹ ਵੀ ਹੁਣ ਮਾਂਜ ਹੀ ਦਈਏ। ਭਾਂਡੇ ਧੋ ਕੇ, ਹੈ ਨਾ, ਤੇ ਫਿਰ ਮਾੜੇ ਜਿਹੇ ਮੈਂ ਬਣਾਏ ਪੌਪਕੌਰਨ। ਮੈਂ ਤੇ ਖਾਧੇ ਘੱਟ ਤੇ ਚਾਰਲੀ ਨੇ ਵੱਧ ਤੋਂ ਵੱਧ ਖਾ ਲਏ। ਚਾਰਲੀ ਨੇ ਫੁੱਲ ਨਜ਼ਾਰੇ ਲਏ ਮੌਸਮ ਦੇ ਅੱਜ ਤਾਂ। ਉੱਧਰੋਂ ਮੇਰੇ ਬੇਸਣ ਦੇ ਗੱਟੇ ਉਬਲ ਗਏ ਸੀ, ਮੈਂ ਇਹਨਾਂ ਨੂੰ ਕੱਟ ਕਰਕੇ ਸ਼ੇਪ ਦਿੱਤੀ। ਤੇ ਫਿਰ ਸ਼ੇਪ ਦੇਣ ਤੋਂ ਬਾਅਦ ਇਹਨਾਂ ਨੂੰ ਮੈਂ ਤੜਕ ਤੇ ਤੜਕਾ ਲਾਇਆ, ਤੇਲ ਪਾ ਕੇ ਸਰ੍ਹੋਂ ਦਾ। ਇਹ ਤੜਕ ਲਏ ਸੀ ਮੈਂ। ਫਿਰ ਮੈਂ ਤੜਕਾ ਲਾਇਆ ਦੂਜੋਂ ਜਿਹੜਾ ਤੜਕਾ ਲਾਉਣਾ ਸੀ ਸਬਜ਼ੀ ਨੂੰ। ਤੜਕਾ ਪਾਉਣ ਤੋਂ ਬਾਅਦ ਮੈਂ ਪਾਇਆ ਇਹਦੇ ਵਿੱਚ ਦਹੀਂ। ਦਹੀਂ ਦਾ ਵੀ ਤੜਕਾ ਲੱਗਣਾ ਸੀ, ਦਹੀਂ ਦਾ ਹੀ ਐਕਚੁਅਲ ਇਹਦੇ ਵਿੱਚ ਦਹੀਂ ਦਾ ਹੀ ਲੱਗਦਾ ਤੜਕਾ। ਫਿਰ ਮੈਂ ਤੜਕਾ ਲਾਇਆ ਦਹੀਂ ਦਾ, ਇਹਨੂੰ ਹਿਲਾਈ ਗਈ ਤੇ ਫਿਰ ਮਾੜਾ ਜਿਹਾ ਪਾਇਆ ਇਹਦੇ ਵਿੱਚ ਉੱਤੋਂ ਪਾਣੀ।
ਫਿਰ ਤੜਕਾ ਜਦੋਂ ਤੱਕ ਸੰਘਣਾ ਨਹੀਂ ਹੋ ਗਿਆ, ਉਦੋਂ ਬਾਅਦ ਮੈਂ ਇਹਨੂੰ ਹਿਲਾਈ ਗਈ। ਵਧੀਆ ਹੋ ਗਿਆ ਜਦੋਂ ਇਹ, ਫਿਰ ਇਹ ਬਣ ਗਈ ਸੀਗੀ। ਇਹ 'ਚ ਵਿੱਚ ਪਾਤੇ ਸੀ ਮੈਂ ਗੱਟੇ। ਫਿਰ ਅਸੀਂ ਪਾ ਕੇ ਰੋਟੀ ਤੇ ਖਾਣ ਲੱਗ ਗਏ ਸੀ। ਮੈਨੂੰ ਇਹ ਚੌਲ ਨਾਲ ਬਹੁਤ ਪਸੰਦ। ਉਹ ਤੋਂ ਬਾਅਦ ਫਿਰ ਮੈਂ ਛੱਡਣ ਜਾਣਾ ਸੀ ਚੀਨੂ ਨੂੰ। ਮੈਂ ਹੋਈ ਰੈਡੀ ਸ਼ਾਮ ਨੂੰ। ਸ਼ਾਮ ਨੂੰ ਮੌਸਮ ਉਹੀ ਸੀ, ਬਹੁਤ ਸੋਹਣਾ। ਮੈਂ ਤੇ ਚੀਨੂ ਹੋ ਗਏ ਸੀ ਰੈਡੀ ਤੇ ਅਸੀਂ ਦੋਨੇ ਹੋਏ ਹੋਏ ਇੱਥੇ ਰੈਡੀ। ਤੇ ਇਹਨੇ ਚਲਾਈ ਅੱਜ ਚੀਨੂ ਨੇ ਸਕੂਟੀ। ਜੀ ਨਹੀਂ ਕਰਦਾ ਸੀ ਇਹਦਾ ਜਾਣ ਦਾ, ਬਟ ਛੱਡ ਕੇ ਤਾਂ ਆਉਣਾ ਹੀ ਸੀ। ਤੇ ਅਸੀਂ ਗਏ ਮਾਸੀ ਘਰੇ, ਯਾਨੀ ਕਿ
ਮੈਂ ਥੋੜ੍ਹੀ ਕੁ ਦੇਰ ਹੀ ਬੈਠੀ ਸੀ, ਮਾਸੀ ਨਾਲ ਗੱਲਾਂ ਬਾਤਾਂ ਕੀਤੀਆਂ। ਫਿਰ ਮੈਨੂੰ ਛੇਤੀ ਤੁਰਨਾ ਪਿਆ because of blackout. ਤੇ ਫਿਰ ਮੈਂ ਆਉਣ ਲੱਗੀ ਨੇ ਖਾਧੇ ਸਪਰਿੰਗ ਰੋਲ। ਖਾ ਕੇ ਉੱਧਰੋਂ ਵੀ ਫਟਾਫਟ ਤੁਰ ਕੇ ਤੇ ਮੈਂ ਆ ਗਈ। ਆ ਕੇ ਡਿਨਰ ਮੈਂ ਕੀਤਾ ਨਹੀਂ, ਫੁੱਲ ਹੋ ਗਿਆ ਸੀ ਕੰਮ। ਤੇ ਮੈਂ ਫੇਰ ਮੈਂ ਕਿਹਾ ਚੱਲ ਬਾਹਰ ਤੁਰ ਲੈਂਦੀ ਹਾਂ ਥੋੜ੍ਹਾ ਜਿਹਾ, ਕੀ ਪਤਾ ਥੱਲੇ ਹੋ ਜੇ ਖਾਧਾ ਪੀਤਾ ਤੇ ਮੈਂ ਡਿਨਰ ਕਰ ਲਵਾਂ। ਤੇ ਮੈਂ ਮੰਮੀ ਨੂੰ ਕਿਹਾ, "ਮੰਮੀ, ਕੁਛ ਮਿੱਠਾ ਬਣਾਓ ਯਾਰ।" ਫਿਰ ਮੰਮੀ ਨੇ ਬਣਾਇਆ ਮੈਂਗੋ ਸ਼ੇਕ। ਫਿਰ ਮੈਂ ਮੈਂਗੋ ਸ਼ੇਕ ਪੀ ਲਿਆ ਤੇ ਡਿਨਰ ਦਾ ਕੰਮ ਉਹੀ ਉੱਥੇ ਹੀ ਰਹਿ ਗਿਆ। ਫਿਰ ਮੈਂ ਸ਼ੇਕ ਪੀ ਕੇ ਤੇ ਫਿਰ ਮੈਂ ਆਪਣੀ ਹੋ ਗਈ ਗੁੱਡ ਨਾਈਟ। ਓਕੇ ਜੀ।